ਦਿਦਾਰ ਸੰਧੂ ਦੀ ਯਾਦ, ਇਹ ਠੀਕ ਹੈ, ਉਹਦੇ ਸੁਪੁੱਤਰ ਜਗਮੋਹਨ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ, ਪਰ ਮੇਲਾ ਲਾਉਣਾ ਹੋਰ ਗੱਲ ਹੈ, ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ। ਲੋਕ ਪਿਆਰ ਕਰਦੇ ਨੇ ਦਿਦਾਰ ਸੰਧੂ ਨੂੰ। ਜਦੋਂ ਉਹ ਭਰ ਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ, ਉਦੋਂ ਵੀ ਪਿਆਰ ਕਰਦੇ ਸੀ, ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ, ਉਦੋਂ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ। ਦਿਦਾਰ ਸੰਧੂ ਇੱਕ ਸੰਸਥਾ ਸੀ। ਅਸੀਂ ਇਕੱਠਿਆਂ ਨੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ, ਅਸੀਂ ਇਕੱਠੇ ਰਹੇ ਹਾਂ 5-4 ਸਾਲ, ਸਟੇਜਾਂ ਤੇ ਵੀ ਰਹੇ ਹਾਂ। ਮੈਂ ਸਮਝਦਾ ਐਸੀ ਸ਼ਖਸੀਅਤ, ਐਸਾ ਹੁਨਰ ਵਾਲਾ ਬੰਦਾ, ਹੁਨਰ
ਅਸੀਂ ਬੁਰੇ ਨਹੀਂ ਕਹਾਇਆ ਲੋਕਾਂ ਲੱਖਾਂ ਤੋਂ। ਤੇਰੇ ਪਿਆਰ ਨੇ ਬਣਾਤੇ ਹੌਲੇ ਕੱਖਾਂ ਤੋਂ। ਅਸੀਂ ਬੁਰੇ ਨਹੀਂ ਕਹਾਇਆ ਲੋਕਾਂ ਲੱਖਾਂ ਤੋਂ। ਅਸੀਂ ਤਾਨੇ ਮਿਹਣੇ ਝੱਲੇ ਸਾਰੇ ਜੱਗ ਦੇ। ਤਾਨੇ ਮਿਹਣੇ ਝੱਲੇ ਸਾਰੇ ਜੱਗ ਦੇ। ਤੇਰੇ ਪਿੱਛੇ ਬਦਨਾਮੀਆਂ ਕਰਾ ਲਈਆਂ। ਹੁਣ ਕਿਹੜਾ ਬਣ ਤੂੰ ਰੱਬ ਨੀ, ਅੱਖਾਂ ਸਾਡੇ ਜੋ ਸ਼ਰੀਕਾਂ ਨਾਲ ਲਾ ਲਈਆਂ।
ਹੁਣ ਟੱਲੀਆਂ ਵਜਾਉਣ ਵਾਲੇ ਯਾਰ ਵੇ, ਮੈਨੂੰ ਦੱਸ ਕੀ ਕਰੂਗੀ ਕੱਲੀ ਨਾਰ ਵੇ। ਹੁਣ ਟੱਲੀਆਂ ਵਜਾਉਣ ਵਾਲੇ ਯਾਰ ਵੇ, ਮੈਨੂੰ ਦੱਸ ਕੀ ਕਰੂਗੀ ਕੱਲੀ ਨਾਰ ਵੇ। ਗੱਲ ਵੱਖਰੀ ਕਦੇ ਨਾ ਹੁੰਦੀ ਜੱਗ ਤੇ, ਘੀ ਢਲਦਾ ਹਮੇਸ਼ਾ ਹੁੰਦਾ ਅੱਗ ਤੇ। ਗਈ ਨਜ਼ਰਾਂ 'ਚ ਰਚ ਰਹੂ ਕਿੰਨਾ ਚਿਰ ਬਚ, ਗਈ ਨਜ਼ਰਾਂ 'ਚ ਰਚ ਰਹੂ ਕਿੰਨਾ ਚਿਰ ਬਚ ਚੰਨ ਵੇ। ਵੇ ਹਜੇ ਨਾ ਮੇਰੀ ਅੱਖ ਮੰਨਦੀ।
ਨੇੜੇ ਲੱਗੇ ਤੋਂ ਢਿੱਲੀ ਜਿਹੀ ਖੰਘ ਖੰਘਦੀ, ਕਿੰਨਾ ਚਿਰ ਤੂੰ ਰਹੇਂਗੀ ਬਿੱਲੋ ਸੰਗਦੀ। ਨੇੜੇ ਲੱਗੇ ਤੋਂ ਢਿੱਲੀ ਜਿਹੀ ਖੰਘ ਖੰਘਦੀ, ਕਿੰਨਾ ਚਿਰ ਤੂੰ ਰਹੇਂਗੀ ਬਿੱਲੋ ਸੰਗਦੀ। ਹੜ੍ਹ ਜੋਬਨ ਦਾ ਰੁਕਦਾ ਨੀ ਵਗਦਾ, ਥੋੜ੍ਹੇ ਦਿਨ ਹੀ ਕੱਚਾ ਜਿਹਾ ਫਲ ਲੱਗਦਾ। ਹੜ੍ਹ ਜੋਬਨ ਦਾ ਰੁਕਦਾ ਨੀ ਵਗਦਾ, ਥੋੜ੍ਹੇ ਦਿਨ ਹੀ ਕੱਚਾ ਜਿਹਾ ਫਲ ਲੱਗਦਾ। ਆਉਂਦਾ ਮੀਂਹ ਮੰਗਦਾ ਹਮੇਸ਼ਾ ਹੁੰਦਾ ਸਾਉਣ ਦਾ। ਮੇਰਾ ਤੇਰੇ ਉੱਤੇ ਦਿਲ ਜੱਟ ਗਿਆ ਪੈਰੋਂ ਹਿੱਲ, ਤੇਰੇ ਉੱਤੇ ਦਿਲ ਉੱਤੇ ਆਇਆ ਪੈਰੋਂ ਢਿੱਲ ਸੋਹਣੀਏ। ਤੂੰ ਬੂਰ ਵਾਂਗੂੰ ਲੈ ਝੜਦੀ।
ਸਾਡੇ ਧਰਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਤੇ ਸਾਡੇ ਜੋਰਾ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬੜੂੰਦੀ ਸਾਹਿਬ ਵੱਲੋਂ ਬਹੁਤ ਸਾਰਾ ਮਾਣ, ਦਰਸ਼ਨ ਬਰਸਾਲਾ ਵਾਲਾ, ਇੱਕ ਵਾਰ ਤਾੜੀ ਲਾ ਦਿਓ, ਉਹਨਾਂ ਦੇ ਨਾਂ ਤੇ ਬੜੇ ਵਧੀਆ ਗੀਤਕਾਰ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਹੈ, ਬਹੁਤ ਬਹੁਤ ਧੰਨਵਾਦ। ਮਨਦੀਪ ਘਣੀਵਾਲ, ਭੰਗੂ ਫਲੇੜੇ ਵਾਲਾ ਖਹਿਰਾ ਸਾਹਿਬ ਵੱਲੋਂ ਬਹੁਤ ਸਾਰਾ ਮਾਣ।
ਦਿਦਾਰ ਸੰਧੂ ਦੀ ਯਾਦ, ਇਹ ਠੀਕ ਹੈ, ਉਹਦੇ ਸੁਪੁੱਤਰ ਜਗਮੋਹਨ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ, ਪਰ ਮੇਲਾ ਲਾਉਣਾ ਹੋਰ ਗੱਲ ਹੈ, ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ। ਲੋਕ ਪਿਆਰ ਕਰਦੇ ਨੇ ਦਿਦਾਰ ਸੰਧੂ ਨੂੰ। ਜਦੋਂ ਉਹ ਭਰ ਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ, ਉਦੋਂ ਵੀ ਪਿਆਰ ਕਰਦੇ ਸੀ, ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ, ਉਦੋਂ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ। ਦਿਦਾਰ ਸੰਧੂ ਇੱਕ ਸੰਸਥਾ ਸੀ। ਅਸੀਂ ਇਕੱਠਿਆਂ ਨੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ, ਅਸੀਂ ਇਕੱਠੇ ਰਹੇ ਹਾਂ 5-4 ਸਾਲ, ਸਟੇਜਾਂ ਤੇ ਵੀ ਰਹੇ ਹਾਂ। ਮੈਂ ਸਮਝਦਾ ਐਸੀ ਸ਼ਖਸੀਅਤ, ਐਸਾ ਹੁਨਰ ਵਾਲਾ ਬੰਦਾ, ਹੁਨਰ ਕੋਈ ਵੀ ਹੁੰਦਾ, ਲਿਖਣ ਦਾ ਵੀ ਹੁੰਦਾ, ਗਾਉਣ ਦਾ ਵੀ ਹੁੰਦਾ, ਮਿਊਜ਼ੀਸ਼ੀਅਨ ਦਾ ਵੀ, ਮਤਲਬ ਵਜਾਉਣ ਦਾ ਵੀ ਹੁੰਦਾ, ਹੁਨਰ ਕੋਈ ਵੀ ਹੁੰਦਾ, ਉਹ ਆਪਣੇ ਹੁਨਰ ਦੇ ਵਿੱਚ ਇੰਨਾ ਮਾਹਰ ਸੀਗਾ ਵੀ ਲੋਕ ਉਹਨੂੰ ਯਾਦ ਕਰਦੇ ਰਹਿਣਗੇ, ਤਾਂ ਜ਼ਿੰਦਗੀ ਯਾਦ ਕਰਦੇ ਰਹਿਣਗੇ। ਕਦੇ ਵੀ ਉਹਦੀ ਯਾਦ, ਉਹਦੀ ਆਵਾਜ਼, ਉਹਦੀ ਲੇਖਣੀ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋਊਗੀ, ਕਿਉਂਕਿ ਜਿਉਂ-ਜਿਉਂ ਨਵੀਂ ਜਨਰੇਸ਼ਨ ਆ ਰਹੀ ਹੈ ਔਰ ਉਹ ਪੜ੍ਹ ਕੇ ਔਰ ਉਹ ਸੁਣ ਕੇ ਉਹਨਾਂ ਗੀਤਾਂ ਨੂੰ, ਜਿਹੜੇ ਗੀਤ ਦਿਦਾਰ ਸੰਧੂ ਨੇ ਲਿਖੇ ਨੇ, ਉਹ ਵਾਕਈ ਇਹ ਸੋਚਦੇ ਨੇ ਵੀ ਯਾਰ, ਅਸੀਂ ਉਸ ਵੇਲੇ ਹੁੰਦੇ, ਅਸੀਂ ਪਤਾ ਨਹੀਂ ਕਿੰਨਾ ਕੁ ਸਵਾਦ ਲੈਂਦੇ, ਕਿੰਨਾ ਕੁ ਆਨੰਦ ਮਾਣਦੇ। ਇਹ ਸ਼ਖਸੀਅਤ ਸਾਤੋਂ ਪਹਿਲਾਂ ਹੋ ਚੁੱਕੀ ਹੈ। ਤੇ ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ, ਮੈਨੂੰ ਪਤਾ, ਬਹੁਤ ਦੂਰੋਂ ਦੂਰੋਂ ਆਏ ਹੋ, ਹਮੇਸ਼ਾ ਆਉਂਦੇ ਹੋ ਔਰ ਤੁਸੀਂ ਇਸੇ ਤਰ੍ਹਾਂ ਦਿਦਾਰ ਸੰਧੂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋ, ਰੱਖ ਰਹੇ ਹੋ ਤੇ ਰੱਖੋਗੇ ਵੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਾਂਹ ਰੱਖ ਸਰ੍ਹਾਣੇ ਸੌਂ ਜਾਵਾਂ ਮੈਂ ਚੂੜੇ।
ਅੱਧੀ ਰਾਤ ਗੁਜ਼ਰ ਗਈ ਹੋਵੇ, ਅੱਧੀ ਰਾਤ ਗੁਜ਼ਰ ਗਈ ਹੋਵੇ, ਅੱਧੀ ਰਾਤ ਪਿਛਾਂਹ, ਅੱਧੀ ਰਾਤ ਗੁਜ਼ਰ ਗਈ ਹੋਵੇ, ਅੱਧੀ ਰਾਤ ਪਿਛਾਂਹ। ਦੱਸ ਮੇਰਿਆ ਮਾਹੀਆ ਵੇ ਮੈਂ ਸੌਂ ਜਾਵਾਂ ਕਿ ਨਾ, ਦੱਸ ਮੇਰਿਆ ਮਾਹੀਆ ਵੇ ਮੈਂ ਸੌਂ ਜਾਵਾਂ ਕਿ ਨਾ।
ਤਰੀਕ ਤੇ ਜਾਣਾ, ਜਦੋਂ ਤੂੰ ਤਰੀਕ ਤੇ ਜਾਣਾ, ਤੇਰੀ ਸੁੱਕ ਮੈਂ ਕਲਸੀਆ ਵੇ ਮੰਗਦੀ ਵੇ ਗੋਲੀਆਂ ਸੀ ਦੋ
ਚੱਲੀਆਂ।
ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ ਵੇ, ਗੋਲੀਆਂ ਸੀ
ਦੋ ਚੱਲੀਆਂ।
ਜੈਤੋ ਵਾਲੇ, ਬਰਗਾੜੀ ਵਾਲੇ ਬਾਈ ਜੀ। ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ ਵੇ, ਗੋਲੀਆਂ ਸੀ ਦੋ ਚੱਲੀਆਂ। ਗੁਲਾਬ ਬਾਈ ਜੀ, ਗੁਲਾਬ ਸਿੰਘ ਬਾਈ। ਵੇ ਹਰ ਵੇਲੇ ਪੁੱਛਦਾ ਲੜਾਈ
ਦਾ ਤੂੰ ਮੁੱਲ ਵੇ।
ਹਰ ਵੇਲੇ ਪੁੱਛਦਾ
ਲੜਾਈ ਦਾ ਤੂੰ ਮੁੱਲ ਵੇ।
ਪੈਰੀਆਂ ਬੰਦੂਕਾਂ ਦੇ ਨੀ
ਬੰਦ ਹੋਣਾ ਭੁੱਲ ਵੇ।
ਪੈਰੀਆਂ ਬੰਦੂਕਾਂ ਦੇ ਨੀ
ਉਹ ਬੰਦ ਹੋਣਾ ਭੁੱਲ ਵੇ।
ਰਹਿੰਦੀ ਪਰੇਸ਼ਾਨੀ ਨੱਚਦੀ, ਏ ਰਹਿੰਦੀ ਪਰੇਸ਼ਾਨੀ ਨੱਚਦੀ, ਏ ਰਹਿੰਦੀ ਪਰੇਸ਼ਾਨੀ ਨੱਚਦੀ। ਰਾਤੀਂ ਨੀਂਦ ਕਦੇ ਆਉਂਦੀ ਨਹੀਂ ਢੱਗ ਦੀ ਵੇ, ਗੋਲੀਆਂ ਸੀ ਦੋ
ਚੱਲੀਆਂ।
ਟਾਈਮ ਹੁੰਦਾ ਸੀ, ਅੱਜ ਇਹਨਾਂ ਦਾ ਟਾਈਮ ਆ ਗਿਆ ਪਹਿਲਾਂ। ਬੜਾ ਚੰਗਾ ਲੱਗਾ। ਸਾਡੇ ਬਹੁਤ ਸਤਿਕਾਰਯੋਗ ਉਸਤਾਦ ਲੋਕ ਮੁਹੰਮਦ ਸਦੀਕ ਸਾਹਿਬ, ਉਹਨਾਂ ਦਾ ਆਸ਼ੀਰਵਾਦ। ਦੀਦਾਰ ਸੰਧੂ ਦੇ ਮੇਲੇ ਤੇ ਤੁਸੀਂ ਜਿੰਨੇ ਪਹੁੰਚਦੇ ਹੋ ਬਾਈ ਜੀ, ਬੜੀ ਦੂਰੋਂ ਦੂਰੋਂ ਆਉਂਦੇ ਹੋ ਸੱਜਣ। ਹਰ ਇੱਕ ਬੰਦਾ ਆਪਣੀ ਫਰਮਾਇਸ਼ ਕਰਦਾ। ਮੈਂ ਸਾਂਝੇ ਜਿਹਾ ਗੀਤ ਕਹਿ ਦੂੰਗਾ। ਇੱਕ ਸੱਜਣ ਕਹਿੰਦੇ ਵੀ ਮਾਣਕ ਸਾਹਿਬ ਵਾਲਾ ਗੀਤ ਜ਼ਰੂਰ ਗਾਉਣਾ ਵੀ ਇੱਕ ਵੀਰ ਦੇ ਮੇਰੇ ਬਾ। ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਹੀਂ ਸ਼ਰੀਕੇ ਹੋਏ ਸਰਦਾ। ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ। ਬਈ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਛੋਟੇ ਛੋਟੇ ਦੋ ਗੀਤ ਗਾਊਂਗਾ। ਸਾਡਾ ਜਗਦੇਵ ਟਾਣਾ ਜੀ, ਅੱਜ ਸਾਰੀ ਛਤਰ ਛਾਇਆ ਇੱਧਰ ਚੱਲਦੀ ਹੈ ਬਾਈ ਜੀ। ਜਿਹੜਾ ਤੁਸੀਂ ਉੱਪਰੋਂ ਵੇਖਦੇ ਹੋ ਜਗਦੇਵ ਬਾਈ ਜੀ, ਬੜਾ ਹਿੰਮਤੀ ਹੈ ਬੰਦਾ। ਮਾਂ ਮਰੇ ਤੇ ਪੇਕੇ ਮੁੱਕਦੇ, ਤੇ ਪਿਓ ਮਰੇ ਘਰ ਵੇਹਲਾ। ਹੋ ਮਰਨ ਨਾ ਸ਼ਾਲਾ ਵੀਰ ਕਿਸੇ ਦੇ, ਤੇ ਉੱਜੜ ਜਾਂਦਾ ਮੇਲਾ। ਇੱਕ ਵਾਰੀ ਦੀਦਾਰ ਸੰਧੂ ਸਾਹਿਬ ਦੇ ਨਾਂ ਤੇ ਤਾੜੀ ਮਾਰ ਦਿਓ ਇੱਕ ਵਾਰੀ। ਜਗਮੋਹਨ ਸਾਡਾ ਛੋਟਾ ਵੀਰ ਬੜਾ ਉਪਰਾਲਾ ਕਰਦਾ, ਉਹਨਾਂ ਦੇ ਅੰਗੀ ਸਾਥੀ ਜਿਹੜੇ ਸਹਿਯੋਗ ਦਿੰਦੇ, ਉਹਨਾਂ ਦੇ ਬੜਾ ਧੰਨਵਾਦ। ਲੈ ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ। Ton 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 ton. ਆਉਣ ਪੇਕਿਆਂ ਤੋਂ ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਚੱਲ ਇਹ ਬਾਜੀ ਕਿਤੇ ਇੰਗਲੈਂਡ ਵੀ ਸਾਨੂੰ ਮਿਲਦੇ ਰਹਿੰਦੇ ਆ, ਬੜਾ ਮਾਣ ਇਹਨਾਂ ਦਾ ਬਾਜੀ, ਹਰ ਵਾਰੀ ਮੇਰੇ ਤੇ ਜ਼ਰੂਰ ਆਉਂਦੇ ਆ। ਬਹੁਤ ਮਿਹਰਬਾਨੀ, ਸ਼ੁਕਰੀਆ ਬਾਜੀ, ਸ਼ੁਕਰੀਆ ਜੀ।